ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਸਾਨੂੰ ਪਖੰਡੀ ਬਾਬਿਆਂ ਦੇ ਬਾਰੇ ਦੱਸਣ ਡਏ ਹੈਗੇ ਕਿ ਪਖੰਡੀ ਬਾਬੇ ਕਿਉਂ ਪੂਜੇ ਜਾ ਰਹੇ ਹੈਗੇ, ਇਹਨਾਂ ਦੇ ਡੇਰਿਆਂ ਦੇ ਉੱਤੇ ਇੰਨਾ ਰਸ਼ ਕਿਉਂ ਹੈਗਾ ਵੈ ਔਰ ਪਖੰਡ ਦਾ ਜਨਮ ਕਿਸ ਨੇ ਦਿੱਤਾ ਜਾਂ ਕਿਸ ਨੇ ਪਖੰਡ ਦਾ ਆਗਾਜ਼ ਕੀਤਾ, ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਕਥਾ ਸੁਣਨੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਔਰ ਨਸ਼ੇ ਪੁਰਸ਼ ਨੇ ਜਨਮ ਜਨਮ ਦਿੱਤੇ ਨੇ, ਪਖੰਡ ਨੂੰ ਜਨਮ ਇਸਤਰੀ ਨੇ ਦਿੱਤਾ ਹੈ, ਕਿਉਂਕਿ ਸਿਰਫ ਹਿਰਦੇ ਦੇ ਤਲ ਤੇ ਜੀਵੀ, ਮਸਤਕ ਨਾਲ ਸੰਬੰਧ ਨਾ ਜੋੜ ਸਕੀ। ਤੇ ਪੁਰਸ਼ ਸਿਰਫ ਮਸਤਕ ਦੇ ਤਲ ਤੇ ਜੀਵਿਆ, ਹਿਰਦੇ ਨਾਲ ਸੰਬੰਧ ਨਾ ਜੋੜ ਸਕਿਆ, ਨਸ਼ਿਆਂ ਨੂੰ ਜਨਮ ਦਿੱਤਾ, ਸਾਰੇ ਨਸ਼ਿਆਂ ਨੂੰ। ਔਰ ਇਸਤਰੀ ਸਿਰਫ ਹਿਰਦੇ ਦੇ ਤਲ ਤੇ ਜੀਵੀ, ਮਸਤਕ ਨਾਲ ਸੰਬੰਧ ਨਾ ਜੋੜਿਆ, ਤਾਂ ਪਖੰਡ ਨੂੰ ਜਨਮ ਦਿੱਤਾ। ਔਰ ਹੁਣ ਵੀ ਹਿੰਦੁਸਤਾਨ ਵਿੱਚ ਜਿਤਨੇ ਡਿੰਬੀ ਗੁਰੂਆਂ ਦੇ ਅੱਡੇ ਨੇ, ਗੁਸਤਾਖੀ ਮਾਫ, ਡਿੰਬੀ ਹਨ, ਇਹ ਸਭ ਇਸਤਰੀਆਂ ਦੇ ਆਸਰੇ ਤੇ ਚੱਲ ਰਹੇ ਨੇ, ਸਭ ਨਾਰੀਆਂ ਦੇ ਆਸਰੇ ਤੇ ਚੱਲ ਰਹੇ ਨੇ। ਇਹ ਬੰਬੇ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਬੀਬੀ ਮੈਨੂੰ ਮਿਲੀ, ਕਹਿਣ ਲੱਗੀ, ਗਿਆਨੀ ਜੀ, ਅੱਜ ਦੇ ਅਵਤਾਰੀ ਪੁਰਸ਼ ਦਾ ਤੁਹਾਨੂੰ ਪਤਾ ਹੈ? ਮੈਂ ਕਿਹਾ ਕੌਣ ਨੇ? ਆਖਣ ਲੱਗੇ ਅੱਜ ਦੇ ਅਵਤਾਰੀ ਪੁਰਸ਼ ਸਾਈਂ ਬਾਬਾ ਨੇ। ਤੇ ਮੈਂ ਕਿਹਾ ਤੂੰ ਕਿਹੜੇ ਮੀਟਰ ਨਾਲ ਨਾਪ ਲਿਆ ਕਿ ਅੱਜ ਦੇ ਉਹ ਅਵਤਾਰੀ ਪੁਰਸ਼ ਨੇ? ਤੂੰ ਕਿਸ ਤਰ੍ਹਾਂ ਨਾਪ ਲਿਆ, ਤੇਰੇ ਕੋਲ ਕਿਹੜਾ ਪੈਮਾਨਾ? ਤੇ ਮੈਨੂੰ ਕਹਿਣ ਲੱਗੀ ਸਾਰੀ ਜ਼ਿੰਦਗੀ ਹੋ ਗਈ ਤੁਹਾਨੂੰ ਕਥਾ ਕਰਦੇ, ਅਜੇ ਪਤਾ ਨਹੀਂ ਚੱਲਿਆ ਤੁਹਾਨੂੰ ਸਾਈਂ ਬਾਬੇ ਦਾ? ਮੈਂ ਕਿਹਾ ਮੈਂ ਪੜ੍ਹਿਆ ਉਹਨਾਂ ਦੇ ਸੰਬੰਧ ਵਿੱਚ, ਮੈਂ ਉਹਨਾਂ ਦੇ ਲੇਖ ਵੀ ਪੜ੍ਹੇ ਨੇ, ਮੈਂ ਉਹਨਾਂ ਦੀਆਂ ਤਸਵੀਰਾਂ ਵੀ ਦੇਖੀਆਂ ਨੇ, ਉਹਨਾਂ ਨੇ ਪੰਜਾਬ ਦਾ ਵੀ ਭਰਮਣ ਕੀਤਾ। ਆਖਣ ਲੱਗੇ ਉਹਨਾਂ ਦੇ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ, ਉਹ ਹੱਥ ਦੇ ਚੋਂ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਕੱਢ ਕੇ ਦਿਖਾਉਂਦੇ ਨੇ। ਤਾਂ ਮੈਂ ਕਿਹਾ ਜਾਦੂਗਰ ਹੋਣੇ ਨੇ ਫਿਰ ਕੋਈ ਚੰਗੇ ਮਦਾਰੀ ਹੋਣੇ ਨੇ, ਸੁਲਝੇ ਹੋਏ ਸਿਆਣੇ, ਇਹਦਾ ਸੰਤਪਣੇ ਨਾਲ ਕੀ ਮਤਲਬ, ਇਹਦਾ ਅਵਤਾਰਪਣੇ ਨਾਲ ਕੀ ਮਤਲਬ? ਤੇ ਜੋ ਵਾਕਈ ਤੂੰ ਰਾਖ ਦੇ ਦਰਸ਼ਨ ਕਰਨ ਜਾਣੇ ਨੇ, ਰਾਖ ਹੀ ਵੇਖਣਾ ਚਾਹੁੰਦੀ ਹੈ, ਤੇ ਅਜੇ ਵੀ ਹਿੰਦੁਸਤਾਨ ਦੇ ਚੁੱਲ੍ਹਿਆਂ 'ਚ ਘਰ ਘਰ ਦੇ ਤੈਨੂੰ ਰਾਖ ਬਥੇਰੀ ਮਿਲ ਜਾਏਗੀ, ਅਜੇ ਵੀ ਲੱਕੜਾਂ ਹੀ ਬਲਦੀਆਂ ਨੇ ਉੱਥੇ, ਬਹੁਤਾ ਕੋਲਾ ਹੀ ਜਲਦਾ। ਲੈ ਜਿਤਨੀ ਰਾਖ ਦੇ ਦਰਸ਼ਨ ਕਰਨੇ ਨੇ ਕਰ ਲੈ। ਕੇਸਾਂ ਦੇ ਚੋਂ ਰਾਖ ਨਿਕਲਦੀ ਏ ਤੇ ਪਰਮ ਪੁਰਖ ਦੀ ਪਹਿਚਾਣ ਨਹੀਂ। ਤੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਜੇ ਇਹੀ ਅਵਤਾਰ ਹੋਣ ਦੀ ਨਿਸ਼ਾਨੀ ਹੈ ਤਾਂ ਇਸ ਜ਼ਮੀਨ ਦੇ ਉੱਤੇ ਸੈਂਕੜੇ ਬੰਦੇ ਉਹ ਨੇ ਜੋ ਅੱਖ ਦੇ ਇਸ਼ਾਰੇ ਨਾਲ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਜੋ ਹੈ ਖਿਸਕਾ ਦਿੰਦੇ ਨੇ। ਇਹ ਸਾਹਮਣੇ ਟੇਬਲ ਪਈ ਹੈ ਤੇ ਉਹ ਅੱਖ ਦੇ ਇਸ਼ਾਰੇ ਨਾਲ ਉਹਨੂੰ ਹਿਲਾ ਦੇਣਗੇ, ਭਾਂਡੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਕਰ ਦੇਣਗੇ। ਸੈਂਕੜੇ ਬੰਦੇ ਮੌਜੂਦ ਨੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਇਸ ਢੰਗ ਦੀ ਸ਼ਕਤੀ ਹੈ, ਤਾਕਤ ਹੈ। ਇਹ ਗੋਗੀਆ ਪਾਸ਼ਾ ਗੁਜ਼ਰ ਗਿਆ, ਹਿੰਦੁਸਤਾਨ ਦਾ ਚੋਟੀ ਦਾ ਜਾਦੂਗਰ, ਤਾਂਤਰਿਕ ਵਿੱਦਿਆ ਦੇ ਵਿੱਚ ਮਾਹਿਰ ਸੀ।
ਉਹ ਇੱਕ ਦਫਾ ਕਾਨਪੁਰ ਦੇ ਵਿੱਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ ਤੇ ਸਮਾਂ ਰੱਖਿਆ ਸੀ ਉਸਨੇ ਨੌ ਵਜੇ, ਬਈ ਮੈਂ ਇਹ ਸਾਰਾ ਤਮਾਸ਼ਾ ਦਿਖਾਵਾਂਗਾ। ਹਾਲ ਭਰ ਗਿਆ, ਨਹੀਂ ਆਇਆ ਨੌ ਵਜੇ, ਦਸ ਵਜ ਗਏ, ਗਿਆਰਾਂ ਵਜ ਗਏ ਤੇ ਬੈਠੇ ਹੋਏ ਲੋਕ ਛਿੱਤੇ ਪੈ ਗਏ। ਦੋ ਘੰਟਿਆਂ ਤੋਂ ਇੰਤਜ਼ਾਰ, ਔਖੇ ਵੀ ਹੋਏ ਤੇ ਕਈ ਤੇ ਇਹ ਸੋਚਣ ਲੱਗੇ ਜੈਸੇ ਸਟੇਜ ਤੇ ਆਏਗਾ ਇਸ ਕਮਬਖਤ ਨੂੰ ਮਾਰਨਾ, ਗਾਲਾਂ ਕੱਢਣੀਆਂ, ਇਹਨੇ ਇਤਨੀ ਦੇਰ ਤੱਕ ਸਾਨੂੰ ਬਿਠਾਇਆ। ਤੇ ਆਇਆ ਉਹ ਬਾਰਾਂ ਵਜੇ ਸਟੇਜ ਤੇ, ਤੇ ਜੈਸੇ ਆਇਆ ਸ਼ੋਰ ਪੈ ਗਿਆ, ਗਾਲੀ ਗਲੋਚ। ਆਖਣ ਲੱਗਾ ਤੁਸੀਂ ਕਿਉਂ ਗਾਲਾਂ ਕੱਢਦੇ ਹੋ, ਵੀ ਤੂੰ ਨੌ ਵਜੇ ਸ਼ੋਅ ਦਿਖਾਣਾ ਸੀ ਤੇ ਬਾਰਾਂ ਵਜੇ ਸਟੇਜ ਤੇ ਆਇਆ। ਆਖਣ ਲੱਗਾ ਨਹੀਂ, ਮੈਂ ਤੇ ਨੌ ਵਜੇ ਆਇਆ, ਤੁਸੀਂ ਆਪਣੀ ਘੜੀਆਂ ਵੇਖ ਲਓ। ਤੇ ਸਾਰਿਆਂ ਦੀ ਘੜੀਆਂ ਤੇ ਨੌ ਵਜੇ। ਆਖਿਆ ਬਸ ਅੱਜ ਇਹੀ ਦਿਖਾਣਾ ਹੈ ਤੁਹਾਨੂੰ, ਬਾਕੀ ਕੱਲ। ਤੇ ਹੁਣ ਉਹਨੂੰ ਅਵਤਾਰ ਮੰਨ ਲਈਏ, ਰੱਬ ਮੰਨ ਲਈਏ। ਸਾਰੇ ਸ਼ਰਮਸਾਰ ਹੋਏ, ਕਿਉਂਕਿ ਸਾਰੀਆਂ ਗਾਲੀਆਂ ਵੀ ਕੱਢ ਬੈਠੇ ਸਨ, ਬਥੇਰਾ ਕੁਝ ਕਰ ਬੈਠੇ ਸਨ ਤੇ ਸਾਰੇ ਦੰਗ ਰਹਿ ਗਏ ਵੀ ਇਹ ਕੀ ਹੋਇਆ। ਬੜੇ ਬੜੇ ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ, ਬੜੇ ਬੜੇ ਸਿਆਣੇ ਬੰਦੇ ਉੱਥੇ ਬੈਠੇ ਸਨ। ਸਰਦਾਰ ਜਸਵੰਤ ਸਿੰਘ ਜੀ ਬੰਬੇ ਗਵਰਨਮੈਂਟ ਹਸਪੀਟਲ ਦੇ ਵਿੱਚ ਜੋ ਉੱਘੇ ਸਰਜਨ ਲੱਗੇ ਹੋਏ ਨੇ, ਸਿੰਧ ਦੇ ਇਲਾਕੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ ਮੈਨੂੰ ਇੱਕ ਚਸ਼ਮਦੀਦ ਵਾਕਿਆ ਦੱਸਿਆ ਤਾਂ ਮੈਂ ਤੁਹਾਨੂੰ ਦੱਸ ਸਰਵਣ ਕਰਾਵਾਂ, ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ ਗਿਆਨੀ ਜੀ ਤੁਹਾਡੀ ਮੈਂ ਜਾਣਕਾਰੀ ਵਧਾਵਾਂ। ਆਖਣ ਲੱਗੇ ਗੋਗੀਆ ਪਾਤਸ਼ਾਹ ਮੇਰੇ ਕੋਲ ਆਇਆ ਤੇ ਆਖਣ ਲੱਗਾ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਕਿਸੇ ਦਵਾਈ ਦਾਰੂ ਦੇ। ਤੇ ਉਹ ਮੈਨੂੰ ਕਹਿਣ ਲੱਗੇ ਸਰਦਾਰ ਜਸਵੰਤ ਸਿੰਘ ਅਸੀਂ ਦਾਅਵਾ ਕੀਤਾ ਐਸਾ ਹੋ ਹੀ ਨਹੀਂ ਸਕਦਾ। ਉਹ ਕਹਿਣ ਲੱਗੇ ਮੈਂ ਦਿਖਾਣਾ ਹੈ ਪਰ ਇੱਕ ਸ਼ਰਤ ਹੈ, ਇਸ ਹਸਪੀਟਲ ਦੇ ਤੁਸੀਂ ਜਿਤਨੇ ਡਾਕਟਰ ਹੋ ਮੈਨੂੰ ਸਰਟੀਫਿਕੇਟ ਦਿਓਗੇ ਕਿ ਮੈਂ ਐਸਾ ਕੀਤਾ ਹੈ। ਤੇ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲਿਆ ਵੀ ਠੀਕ ਹੈ, ਸਰਟੀਫਿਕੇਟ ਤੈਨੂੰ ਦੇਵਾਂਗੇ, ਪ੍ਰਮਾਣ ਪੱਤਰ ਤੈਨੂੰ ਦੇਵਾਂਗੇ ਜੇ ਤੂੰ ਇਹ ਕਰ ਸਕੇ। ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖਿਆ ਪਹਿਲੇ ਇਹਦਾ ਮੂੰਹ ਵੇਖੋ, ਇਹਦੀ ਜ਼ਬਾਨ ਵੇਖੋ, ਸਾਬਤ ਹੈ ਕਿ ਨਹੀਂ। ਸਾਰੇ ਡਾਕਟਰਾਂ ਨੇ ਦੇਖੀ ਵੀ ਠੀਕ ਹੈ, ਜ਼ਬਾਨ ਹੈ, ਬੋਲ ਵੀ ਸਕਦਾ, ਠੀਕ ਹੈ। ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ਬਾਨ ਕੱਟੀ ਤੇ ਡਾਕਟਰਾਂ ਦੀ ਹਥੇਲੀ ਤੇ ਰੱਖ ਦਿੱਤੀ, ਵੇਖੋ ਇਹ ਜ਼ਬਾਨ ਹੈ ਕਿ ਨਹੀਂ। ਇੱਕ ਇੱਕ ਨੇ ਵੇਖੀ। ਬੰਬੇ ਦੀ ਗੱਲ, ਇਹ ਕਰਿਸ਼ਮੇ ਭਾਵੇਂ ਉਸਨੇ ਰਸ਼ੀਆ ਤੱਕ ਦਿਖਾਏ, ਸਾਰੀ ਦੁਨੀਆ ਹੀ ਦਿਖਾਏ। ਫਿਰ ਉਸਨੇ ਤੇ ਸਾਰੇ ਡਾਕਟਰਾਂ ਨੇ ਤਸਲੀਮ ਕਰ ਲਿਆ ਬਈ ਹਾਂ ਇਹ ਤੇ ਜ਼ਬਾਨ ਹੈ। ਆਖਣ ਲੱਗਾ ਉਹਦਾ ਮੂੰਹ ਵੀ ਵੇਖੋ, ਜ਼ਬਾਨ ਕੱਟੀ ਹੋਈ ਹੈ ਕਿ ਨਹੀਂ? ਵੇਖਿਆ ਖੂਨ ਵਗ ਰਿਹਾ ਹੈ, ਜ਼ਬਾਨ ਕੱਟੀ ਹੋਈ ਹੈ। ਆਖਿਆ ਹੁਣ ਮੈਂ ਜੋੜ ਜੋੜਨ ਲੱਗਾ। ਕੋਈ ਜ਼ਬਾਨ ਦਾ ਟੁਕੜਾ ਉਹਦੇ ਮੂੰਹ 'ਚ ਪਾ ਦਿੱਤਾ, ਕੁਛ ਮੰਤਰ ਪੜ੍ਹੇ, ਆਖਿਆ ਹੁਣ ਵੇਖ ਲਓ। ਉਹ ਬੋਲਣ ਲੱਗ ਪਿਆ। ਤੇ ਗੋਗੀਆ ਪਾਸ਼ਾ ਕਹਿਣ ਲੱਗਾ ਹੁਣ ਦਿਓ ਮੈਨੂੰ ਸਰਟੀਫਿਕੇਟ। ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਗਿਆ, ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਛੁਡਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ, ਮੈਂ ਸਰਟੀਫਿਕੇਟ ਨਹੀਂ ਦੇ ਸਕਦਾ। ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ, ਮੇਰੀ ਅਕਲ ਤੋਂ ਪਰੇ ਦੀ ਗੱਲ ਹੈ। ਤੇ ਅਕਲ ਤੋਂ ਜਿਹੜੀ ਪਰੇ ਦੀ ਗੱਲ ਹੈ ਤੇ ਗੋਗੀਆ ਪਾਸ਼ਾ ਪਿਆ ਦਿਖਾਉਂਦਾ, ਉਹਨਾਂ ਨੂੰ ਅਵਤਾਰ ਮੰਨ ਲਈ, ਉਹਦਾ ਲੜਕਾ ਹੁਣ ਦਿਖਾਉਂਦਾ ਪਿਆ, ਉਹਨੂੰ ਸੰਤ ਮੰਨ ਲਈਏ, ਪਰਮ ਪੁਰਖ ਮੰਨ ਲਈਏ। ਇਸ ਤਰ੍ਹਾਂ ਦੇ ਮਦਾਰੀ ਕਰੋੜਾਂ ਨੇ ਘੁੰਮ ਰਹੇ ਨੇ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਪਰ ਹਿੰਦੁਸਤਾਨ ਦੀ ਇਸਤਰੀ ਜ਼ਾਤ ਨੇ ਖਿਮਾ ਕਰਨੀ ਸਾਈਂ ਬਾਬੇ ਨੂੰ ਅਵਤਾਰ ਬਣਾ ਦਿੱਤਾ, ਕਿਉਂਕਿ ਹਿਰਦੇ ਦੇ ਤਲ ਤੇ ਜੀਵਦੀ ਹੈ, ਮਸਤਕ ਦੇ ਤਲ ਤੇ ਨਹੀਂ। ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ, ਪਹਿਲੇ ਪਹਿਲੇ ਇਹਨਾਂ ਨੇ ਬਣਾਇਆ। ਰਾਧਾ ਸੁਆਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਵੀ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ। ਤੁਸੀਂ ਦੇਖ ਲਓ ਜ਼ਿਆਦਾ ਇਕੱਠ ਇਹਨਾਂ ਦਾ ਹੋਵੇਗਾ। ਕਿਧਰੇ ਕੋਈ ਧਾਗੇ ਤਵੀਜ਼ ਦੇਣ ਵਾਲਾ ਆ ਜਾਏ ਸਹੀ, ਆਲੇ ਦੁਆਲੇ ਫਿਰ ਨਾਰੀਆਂ ਦਾ ਇਕੱਠ, ਬੀਬੀਆਂ ਦਾ ਇਕੱਠ, ਵੀ ਬੜੇ ਸੰਤ ਜੀ ਆਏ ਨੇ, ਮਹਾਨ ਗਿਆਨੀ ਆਏ ਨੇ, ਪਰਮ ਪੁਰਖ ਆਏ ਨੇ। ਵੀ ਕੁਝ ਅਕਲ ਤੋਂ ਵੀ ਕੰਮ ਲੈ, ਮਸਤਕ ਤੋਂ ਵੀ ਕੰਮ ਲੈ। ਪਰਮ ਪੁਰਖ ਦੀ ਕੀ ਪਹਿਚਾਣ ਹੁੰਦੀ? ਕੋਈ ਲੰਬੇ ਚੋਲੇ, ਕੋਈ ਧਾਗੇ ਤਵੀਜ਼, ਕੋਈ ਲੰਬੀਆਂ ਮਾਲਾਂ। ਗੁਰਬਾਣੀ ਵੀ ਪੜ੍ਹ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਮਾਲਾ ਤਾਂ ਹੈ ਕਿਧਰੇ ਬੈਠ ਕੇ ਤੂੰ ਮੂਲ ਮੰਤਰ ਤੇ ਗੁਰਮੰਤਰ ਜਪ। ਮਾਲਾ ਇਸ ਵਾਸਤੇ ਨਹੀਂ ਕਿ ਤੂੰ ਚਾਰ ਚਾਰ ਮਾਲਾਂ ਗਲ ਦੇ ਚ ਪਾ ਲੈ, ਅੱਠ ਅੱਠ ਹੱਥ ਤੇ ਬੰਨ ਲੈ, ਇਸ ਵਾਸਤੇ ਤੇ ਨਹੀਂ, ਤੇ ਨਿਰਾ ਹੀ ਕੋਰਾ ਪਖੰਡ ਹੈ, ਇਹ ਤੇ ਨਿਰਾ ਹੀ ਝੂਠ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜਿੱਥੇ ਤੁਹਾਨੂੰ ਇੰਜ ਦਿਖੇ ਕੋਈ ਹੱਥ 'ਚ ਮਾਲਾ ਪਾਈ ਹੈ, ਇਧਰ ਮਾਲਾ ਪਾਈ ਹੈ, ਗਲੇ 'ਚ ਅੱਠ ਅੱਠ ਲਟਕਾਈਆਂ ਨੇ, ਉੱਥੇ ਕਬੀਰ ਦੀ ਪੰਕਤੀ ਚੇਤੇ ਕਰ ਲੈਣਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ, ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹੋਵਣ ਤਾਂ ਹੁਣ ਹਿਰਦੇ ਦੇ ਤਲ ਤੇ ਜੀ ਰਹੀ ਹੈ ਇਸਤਰੀ, ਇਹ ਤੇ ਬੜਾ ਸੰਤ ਹੈ, ਇਹ ਤੇ ਬੜਾ ਭਗਤ ਹੈ। ਪਖੰਡ ਦਾ ਜਨਮ ਹੋਇਆ ਹੈ ਹਿਰਦੇ ਦੇ ਤਲ ਤੋਂ, ਤੇ ਨਸ਼ਿਆਂ ਦਾ ਜਨਮ ਹੋਇਆ ਮਸਤਕ ਦੇ ਤਲ ਤੋਂ। ਮਸਤਕ ਉਸ ਦਿਨ ਮਹਾਨ ਆਉਂਦਾ ਹੈ ਜਦ ਹਿਰਦੇ ਨਾਲ ਜੁੜਦਾ ਹੈ, ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਧਦੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ। ਇਸ ਵਾਸਤੇ ਪੁਰਸ਼ ਵੀ ਅੱਧਾ ਹੈ, ਇਸਤਰੀ ਵੀ ਅੱਧੀ ਹੈ। ਇਹਨਾਂ ਦੋਵਾਂ ਕੋਲ ਰੱਬੀ ਗੁਣ ਵੀ ਅੱਧੇ ਅੱਧੇ ਨੇ, ਪੂਰੇ ਕੋਈ ਨਹੀਂ। ਸਤਸੰਗ ਕਿਉਂ ਕਰਨਾ ਹੈ? ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ ਉਹ ਸਤਸੰਗ ਦੇ ਚ ਲੱਭਣ, ਬਸ ਇਸ ਵਾਸਤੇ ਇਹ ਸਤਸੰਗ ਹੈ। ਤਾਂ ਮੈਂ ਅਰਜ਼ ਕਰਾਂ, ਸਾਹਿਬ ਇੱਥੇ ਜੋ ਕਹਿ ਰਹੇ ਨੇ ਹੁਕਮ, ਹੁਕਮ ਦਾ ਮਤਲਬ ਬਣਾਈ ਹੋਈ ਮਰਿਆਦਾ, ਨਿਯਮਾਵਲੀ। ਇੱਕ ਹੋਰ ਅਰਜ਼ ਕਰਦੇ ਹਾਂ, ਹਜ਼ਰਤ ਅਲੀ ਨੇ ਇੱਕ ਦਿਨ ਮੁਹੰਮਦ ਸਾਹਿਬ ਨੂੰ ਆਖਿਆ, ਕੁਝ ਮੈਂ ਵੀ ਕਰ ਸਕਦਾ ਕਿ ਸਭ ਕੁਝ ਖੁਦਾ ਕਰਦਾ ਹੈ? ਜੇ ਸਭ ਕੁਝ ਖੁਦਾ ਕਰਦਾ ਹੈ ਤੇ ਆਪਾਂ ਨਿਰਦੋਸ਼, ਫਿਰ ਸਾਡੀ ਗੱਲ ਮੈਂ ਨਿਸ਼ਚਿੰਤ ਹੋਵਾਂ, ਫਿਰ ਫਿਰ ਤੇ ਜੋ ਕੁਝ ਹੋ ਰਿਹਾ ਸੋ ਹੋ ਰਿਹਾ। ਤੇ ਜੇ ਕੁਝ ਮੈਂ ਵੀ ਕਰ ਸਕਦਾ ਤਾਂ ਹਜ਼ਰਤ ਉਸ ਦਾ ਮੈਨੂੰ ਬੋਧ ਕਰਾਓ ਕਿ ਮੈਂ ਕਿੰਨਾ ਕੁ ਕਰ ਸਕਦਾ, ਮੈਂ ਕੀ ਕਰ ਸਕਦਾ। ਇਹ ਸਵਾਲ ਹਰ ਬੰਦੇ ਦਾ ਹੈ, ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ। ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲਝਾਇਆ। ਅਲੀ ਹਜ਼ਰਤ ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ ਹਜ਼ਰਤ ਅਲੀ ਦੇ ਜਿਹੜੇ ਪੁੱਤਰ ਸਨ ਹਸਨ ਤੇ ਹੁਸੈਨ ਜੋ ਸ਼ਹੀਦ ਹੋਏ, ਇਹ ਮੁਹੰਮਦ ਸਾਹਿਬ ਦੇ ਦੋਤੇ ਸਨ। ਖੜੇ ਸਨ ਹਜ਼ਰਤ ਅਲੀ ਤਖਤ ਤੇ ਬੈਠੇ ਸਨ ਮੁਹੰਮਦ ਸਾਹਿਬ, ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਅਲੀ ਤੂੰ ਆਪਣਾ ਇੱਕ ਪੈਰ ਜ਼ਮੀਨ ਤੋਂ ਉੱਚਾ ਕਰ। ਕਹਿੰਦੇ ਨੇ ਉਹਨੇ ਬਾਇਆਂ ਪੈਰ ਉੱਚਾ ਕਰ ਲਿਆ, ਇੱਕ ਪੈਰ ਤੇ ਖੜੇ ਹੋ ਗਏ। ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਹੁਣ ਤੂੰ ਦੂਜਾ ਪੈਰ ਵੀ ਚੁੱਕ ਜ਼ਮੀਨ ਤੋਂ। ਤੇ ਅਲੀ ਕਹਿਣ ਲੱਗੇ, ਇਹ ਨਹੀਂ ਹੋ ਸਕਦਾ, ਇੱਕ ਪੈਰ ਤੇ ਮੈਂ ਜ਼ਮੀਨ ਤੋਂ ਚੁੱਕ ਸਕਦਾ, ਦੂਜਾ ਨਹੀਂ। ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਜੇ ਤੈਨੂੰ ਦੂਜਾ ਪੈਰ ਚੁੱਕਣਾ ਪਵੇ ਤੇ ਇੱਥੇ ਹੀ ਖੜਾ ਹੋਣਾ ਪਵੇ, ਫਿਰ ਕੀ ਕਰੇਗਾ? ਤੇ ਅਲੀ ਕਹਿਣ ਲੱਗੇ, ਫਿਰ ਮੈਂ ਜਿਹੜਾ ਪਹਿਲਾ ਪੈਰ ਚੁੱਕਿਆ ਹੈ ਰੱਖ ਦਿਆਂਗਾ, ਫਿਰ ਮੈਂ ਜ਼ਮੀਨ ਤੇ ਰੱਖ ਦਿਆਂਗਾ। ਆਖਰ ਖੜੇ ਹੋਣ ਵਾਸਤੇ ਇੱਕ ਪੈਰ ਤੇ ਮੈਂ ਟਿਕਾਵਾਂਗਾ ਲਾਜ਼ਮੀ। ਤੋ ਮੁਹੰਮਦ ਸਾਹਿਬ ਕਹਿਣ ਲੱਗੇ, ਮੈਂ ਤੈਨੂੰ ਜਵਾਬ ਦੇ ਦਿੱਤਾ, ਤੂੰ ਇਹਨੂੰ ਸਮਝ, ਇੱਕ ਪੈਰ ਤੂੰ ਚੁੱਕ ਸਕਦਾ ਜ਼ਮੀਨ ਤੋਂ, ਦੂਸਰਾ ਨਹੀਂ। ਇਤਨੀ ਸੁਤੰਤਰਤਾ ਹੈ ਤੇਰੇ ਕੋਲ ਕਿ ਤੂੰ ਕਿਹੜਾ ਪੈਰ ਚੁੱਕਣਾ ਹੈ, ਸੱਜਾ ਕਿ ਖੱਬਾ, ਇਹ ਚੁਣਾਵ ਤੂੰ ਕਰਨਾ ਹੈ। ਪਰ ਜੇ ਤੂੰ ਇੱਕ ਦਫਾ ਚੁੱਕ ਲਿਆ ਫਿਰ ਦੂਸਰਾ ਨਹੀਂ ਚੁੱਕ ਸਕੇਗਾ, ਤੇ ਦੂਸਰਾ ਚੁੱਕਣ ਲਈ ਪਹਿਲਾ ਚੁੱਕਿਆ ਹੋਇਆ ਰੱਖਣਾ ਪਏਗਾ। ਇਹ ਤੈਨੂੰ ਜਵਾਬ ਹੈ। ਕਰਮ ਕਰਨ ਦੀ ਤੈਨੂੰ ਖੁੱਲ੍ਹ ਹੈ, ਫਲ ਭੋਗਣ ਦੀ ਤੈਨੂੰ ਕੋਈ ਖੁੱਲ੍ਹ ਨਹੀਂ। ਫਲ ਖੁਦਾ ਦੇ ਹੱਥ 'ਚ, ਫਲ ਰੱਬ ਦੇ ਹੱਥ 'ਚ। ਅੱਜ ਤੱਕ ਜਿਤਨੇ ਪੈਗੰਬਰੀ ਪੁਰਸ਼ ਗੁਰੂ ਅਵਤਾਰ ਹੋਏ ਨੇ, ਇਹੀ ਕਹਿੰਦੇ ਨੇ ਕਰਮ ਤੇਰੇ ਕੋਲ, ਫਲ ਖੁਦਾ ਕੋਲ, ਫਲ ਰੱਬ ਕੋਲ। ਇੱਕ ਪੈਰ ਤੂੰ ਚੁੱਕ ਸਕਦਾ ਹੈ, ਦੂਸਰਾ ਨਹੀਂ। ਇੰਨੀ ਖੁੱਲ੍ਹ ਨਹੀਂ ਹੈ ਕਿ ਬੋਵੇਂ ਤੂੰ ਕੁਛ ਤੇ ਫਲ ਤੈਨੂੰ ਕੁਛ ਮਿਲੇ, ਐਸਾ ਨਹੀਂ ਹੈ। ਇਤਨੀ ਸੁਤੰਤਰਤਾ ਨਹੀਂ, ਪਰ ਇਤਨੀ ਹੈ ਕਿ ਇੱਕ ਪੈਰ ਤੂੰ ਚੁੱਕ ਸਕਦਾ ਹੈ। ਕਰਮ ਕਰਨ ਦੀ ਸੁਤੰਤਰਤਾ ਹੈ, ਜੋ ਤੂੰ ਕਰਨਾ ਹੈ, ਝੂਠ ਬੋਲਣਾ ਹੈ, ਬੋਲੀ ਜਾ ਸਾਰਾ ਦਿਨ, ਕੋਈ ਰੱਬ ਨਹੀਂ ਰੋਕੇਗਾ।
ਬੁਰਾ ਕਰਨਾ ਕਰੀ ਜਾ ਸਾਰਾ ਦਿਨ, ਕੋਈ ਪਰਮਾਤਮਾ ਨੇ ਤੈਨੂੰ ਰੋਕਣਾ ਨਹੀਂ। ਸ਼ਰਾਬ ਪੀਣੀ ਹੈ, ਪੀਤੀ ਜਾ ਸਾਰਾ ਦਿਨ, ਪਿਆ ਰਹਿ ਬੇਹੋਸ਼, ਕੋਈ ਰੱਬ ਤੈਨੂੰ ਰੋਕੇਗਾ ਨਹੀਂ। ਪਰ ਪੀਤੀ ਹੋਈ ਸ਼ਰਾਬ ਇੱਕ ਕਰਮ ਹੈ ਤੇ ਇਸ ਕਰਮ ਦਾ ਆਪਣਾ ਫਲ ਹੈ। ਇਹ ਜਦ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ, ਹੋਰ ਕਿਸੇ ਨੇ ਨਹੀਂ। ਉਹਦਾ ਇੱਕ ਆਪਣਾ ਫਲ ਹੈ, ਉਹ ਫਲ ਤੇਰੇ ਹੱਥ 'ਚ ਨਹੀਂ। ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ, ਨਹੀਂ। ਸ਼ਰਾਬ ਪੀਤੀ ਹੈ ਤੇ ਫਲ ਸ਼ਰਾਬ ਦਾ, ਬੁਰਾ ਕੀਤਾ ਹੀ ਤੇ ਫਲ ਬੁਰਾ ਹੀ, ਭਲਾ ਨਹੀਂ ਹੋ ਸਕਦਾ। ਸਾਹਿਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁੱਖ ਮਿਲਦੇ ਨੇ, ਤੇ ਦੁੱਖ ਸੁੱਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ, ਸੰਸਕਾਰ ਲਿਖੇ ਹੋਏ ਕਰਮਾਂ ਅਨੁਸਾਰ ਪਰਿਵਾਰ ਮਿਲਦਾ ਹੈ, ਸੰਸਾਰ ਮਿਲਦਾ ਹੈ, ਦੁੱਖ ਮਿਲਦੇ ਨੇ, ਸੁੱਖ ਮਿਲਦੇ ਨੇ। ਤੇ ਭਜਨ ਕਰਦਿਆਂ ਕਰਦਿਆਂ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ। ਕਿਸ ਤਰ੍ਹਾਂ ਉੱਠਦੀ ਹੈ? ਉਹ ਹੁਕਮ ਨੂੰ ਮੰਨ ਲੈਂਦਾ ਹੈ, ਹੇ ਪ੍ਰਭੂ ਤੇਰਾ ਹੁਕਮ ਹੈ, ਜੇ ਦੁੱਖ ਵੀ ਆਇਆ ਹੈ ਤੇ ਤੇਰਾ ਹੁਕਮ ਹੈ, ਮੈਂ ਕੁਛ ਐਸਾ ਕੀਤਾ ਹੈ, ਉਂਝ ਆ ਹੀ ਨਹੀਂ ਸਕਦਾ ਸੀ, ਤੇਰਾ ਹੁਕਮ ਕਬੂਲ। ਤੇ ਹੁਕਮ ਨੂੰ ਮੰਨਦਿਆਂ ਹੀ ਹਿਰਦਾ ਸੁਖੀ ਹੋ ਜਾਂਦਾ ਹੈ, ਹੁਕਮ ਨੂੰ ਮਿਲਦਿਆਂ ਹੀ ਪ੍ਰਸੰਨਤਾ ਮਿਲ ਜਾਂਦੀ ਹੈ, ਹੁਕਮ ਨੂੰ ਮਿਲਦਿਆਂ ਹੀ ਮੰਨਦਿਆਂ ਹੀ ਦੁੱਖ ਸੁੱਖ ਦੇ ਵਿੱਚ ਬਦਲ ਜਾਂਦਾ। ਇਸੇ ਵਾਸਤੇ ਸਤਿਗੁਰ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ, ਉਹਨੂੰ ਕਹਿੰਦੇ ਨੇ ਸਤਸੰਗੀ। ਤੇ ਦਿਨ ਭਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ, ਕਹਿੰਦੇ ਨੇ ਇਹਦਾ ਸਤ ਨਾਲ ਸੰਗ ਹੋ ਗਿਆ, ਇਹ ਤੇ ਜੁੜ ਗਿਆ, ਇਹਨੂੰ ਰਮਜ਼ ਲੱਭ ਪਈ, ਇਹਨੂੰ ਆਨੰਦ ਮਿਲ ਗਿਆ। ਤੋ ਹੁਕਮ ਲਿਖ ਦੁੱਖ ਸੁਖ ਪਾਈਏ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਬੁਆਈਏ। ਇੱਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ, ਮੰਨਦੇ ਨੇ, ਔਰ ਦੁੱਖ ਸੁੱਖ ਤੋਂ ਉੱਚੇ ਉੱਠ ਗਏ ਨੇ, ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਤੇ, ਕੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ, ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ। ਇੱਕ ਹੁਕਮੀ ਸਦਾ ਬੁਆਈਏ, ਬਣੇ ਹੋਏ ਹੁਕਮ ਦੇ ਮੁਤਾਬਕ। ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗ, ਤੋ ਬੁਰਾਈਆਂ ਕਰਦਾ ਜਾ, ਬੁਰੇ ਸੰਸਕਾਰ ਬਣ ਰਹੇ ਨੇ, ਬੁਰੇ ਸੰਸਕਾਰ ਬਣ ਰਹੇ ਨੇ, ਜਨਮ ਮਿਲ ਰਹੇ ਨੇ, ਕਰਮ ਬਹੁਤ ਇਕੱਠੇ ਹੋ ਗਏ, ਜੀਵਨ ਬਹੁਤ ਛੋਟਾ ਹੈ, ਹੋਰ ਜਨਮ ਮਿਲ ਜਾਏਗਾ, ਹੋਰ ਜਨਮ ਮਿਲ ਜਾਏਗਾ। ਤੋ ਸਾਹਿਬ ਕਹਿੰਦੇ ਨੇ ਇੱਕ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਪਾਉਂਦੇ ਨੇ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਤੇ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ, ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ, ਪਰ ਮੱਛੀ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ। ਹੁਕਮ ਤੇ ਬਾਹਰ ਨਹੀਂ ਜਾ ਸਕਦੀ, ਪਰ ਪਾਣੀ ਦੇ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ। ਹੁਕਮ, ਇਹ ਵੀ ਹੁਕਮ ਹੈ।
ਪਾਰਲੇ ਕਿਨਾਰੇ ਤੱਕ ਜਾ ਸਕਦੀ ਹੈ, ਉਰਾਰ ਆ ਸਕਦੀ ਹੈ, ਪਰ ਪਾਣੀ ਤੋਂ ਬਾਹਰ ਨਹੀਂ ਆ ਸਕਦੀ। ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ। ਭਾਵ ਚੰਗਾ ਵੀ ਕਰ ਸਕਦੇ ਹਾਂ, ਮਾੜਾ ਵੀ ਕਰ ਸਕਦੇ ਹਾਂ, ਉਸਨੇ ਮਰਿਆਦਾ ਬਣਾ ਦਿੱਤੀ ਹੈ, ਖੁੱਲ੍ਹ ਦੇ ਦਿੱਤੀ ਹੈ। ਹੁਕਮ ਦੇ ਵਿੱਚ ਹਾਂ, ਸਾਰੇ ਹੁਕਮ ਦੇ ਵਿੱਚ, ਉਸ ਤੋਂ ਬਾਹਰ ਨਹੀਂ ਜਾ ਸਕਦੇ। ਗੱਲ ਜਿਹੜੀ ਹੈ ਇੰਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ੍ਹ ਹੈ ਉਸ ਨੂੰ, ਇਹ ਵੀ ਇੱਕ ਹੁਕਮ ਹੈ ਪਰਮਾਤਮਾ ਦਾ। ਜੈਸੇ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ, ਬੱਝੇ ਹੋਏ ਨੇ, ਪਸ਼ੂਆਂ ਦੀ ਜ਼ਿੰਦਗੀ ਬੱਝੀ ਹੋਈ ਹੈ ਬਹੁਤ ਸਾਰਿਆਂ ਦੀ, ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ। ਉਹ ਭੋਗ ਜੋਨੀ ਹੈ, ਕਰਮ ਜੋਨੀ ਨਹੀਂ। ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੀ। ਸਤਿਗੁਰ ਦੀ ਬਾਣੀ ਕਰਮ ਭੂਮ ਮੈਂ ਬੋਵੋ ਨਾਮ। ਐ ਬੰਦੇ, ਜਿਹੜੀ ਤੈਨੂੰ ਧਰਤੀ ਮਿਲੀ ਹੈ ਕਰਮ ਭੂਮੀ ਮਿਲੀ ਹੈ, ਭੋਗ ਭੂਮੀ ਨਹੀਂ ਮਿਲੀ ਕਿ ਤੂੰ ਸਿਰਫ ਭੋਗਣਾ ਹੀ ਹੈ, ਖਾਣਾ ਹੀ ਪੀਣਾ ਹੈ ਬਸ। ਨਹੀਂ, ਇਹ ਕਰਮ ਭੂਮੀ ਮਿਲੀ ਹੈ, ਤੂੰ ਕੁਝ ਹੋਰ ਬੀਜਣਾ ਵੀ ਹੈ, ਤੂੰ ਕੁਝ ਹੋਰ ਕਰਨਾ ਵੀ ਹੈ, ਤਾਂ ਕਿ ਤੈਨੂੰ ਸੁੱਖ ਮਿਲ ਸਕੇ, ਆਨੰਦ ਮਿਲ ਸਕੇ। ਤੋ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ। ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ, ਅਗਰ ਉਹ ਚੰਗਾ ਹੈ, ਗਿਆਨੀ ਹੈ, ਦਾਨੀ ਹੈ, ਰਮਜ਼ੀ ਹੈ, ਸੁੱਖ ਹੈ ਉਸਦੇ ਕੋਲ ਦੁਨਿਆਵੀ, ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਇਹ ਨਹੀਂ ਆਖੇਗਾ ਕਿ ਮੈਂ ਵੀ ਕੁਛ ਹਾਂ, ਮੈਂ ਆਪਣੀ ਹਿੰਮਤ ਨਾਲ ਕੀਤਾ ਹੈ। ਉਹਨੂੰ ਇੱਕ ਗੱਲ ਦੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ। ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਇਸ ਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਰ੍ਹਾਂ ਦੁਖੀ ਨਹੀਂ ਕਰੇਗਾ ਉਸ ਨੂੰ, ਕਿਉਂਕਿ ਭਾਣਾ ਮੰਨ ਲਵੇਗਾ, ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ, ਇਹ ਵੀ ਇੱਕ ਤੇਰੀ ਰਜ਼ਾ ਹੈ, ਇਹ ਵੀ ਤੈਥੋਂ ਆਇਆ ਹੈ, ਕਬੂਲ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕ ਨਿੱਕੀ ਜਿਹਾ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ, ਸਮਾਂ ਹੋ ਗਿਆ। ਨੌ ਵਿਆਹਤਾ ਜੋੜਾ ਕਿਸ਼ਤੀ 'ਚ ਬੈਠਾ ਹੈ ਔਰ ਪੁਰਾਣੇ ਭਾਰਤ ਦੀ ਇਹ ਗੱਲ, ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ, ਸਿਰ ਤੇ ਪੱਗ ਬੰਨ੍ਹਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ। ਜੈਨੀ, ਹਿੰਦੂ, ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ, ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਣੀ ਪੈਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤ ਦਾ ਲਾੜਾ ਬਣਾਇਆ, ਉਹ ਕਦੀ ਕਦੀ ਬਣਦੇ ਨੇ ਬਸ। ਗੱਲ ਜਿਹੜੀ ਉਹ ਇਤਨੀ ਹੈ, ਹਕੀਕਤ ਜਿਹੜੀ ਹੈ। ਤੋ ਨੌ ਵਿਆਹਤਾ ਜੋੜਾ ਕਿਰਪਾਨ ਪਹਿਨੀ ਹੋਈ, ਸਿਰ ਤੇ ਦਸਤਾਰ ਸਜਾਈ ਹੋਈ, ਪਤੀ ਪਤਨੀ ਕਿਸ਼ਤੀ 'ਚ ਬੈਠੇ, ਸੈਰ ਤੇ ਨਿਕਲ ਗਏ ਦੂਰ ਤੱਕ। ਤੂਫਾਨ ਆ ਗਿਆ, ਜ਼ੋਰ ਦੀਆਂ ਛੱਲਾਂ, ਹੈਰਾਨਗੀ, ਤੇ ਖਾਸ ਕਰਕੇ ਉਸ ਨੌ ਵਿਆਹਤਾ ਇਸਤਰੀ ਦੇ ਮਨ ਵਿੱਚ ਬੜਾ ਭੈ ਪੈਦਾ ਹੋਇਆ ਬਈ ਇਹ ਤੇ ਮੌਤ ਆਈ ਹੈ, ਇਹ ਤੇ ਛੱਲਾਂ, ਇਹ ਤੇ ਕਿਸ਼ਤੀ ਡੋਲਣ ਲੱਗ ਪਈ।
ਭੈਭੀਤ ਹੈ, ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ, ਉਹਦੇ ਮਸਤਕ ਤੇ ਖੇੜਾ ਹੈ, ਖੁਸ਼ੀ ਹੈ, ਉਸੇ ਤਰ੍ਹਾਂ ਕੁਝ ਫਰਕ ਨਹੀਂ। ਪੁੱਛਦੀ ਏ ਪਤਨੀ ਬਈ ਤੂਫਾਨ ਦੇ ਚ ਘਿਰ ਗਏ ਹਾਂ, ਉੱਚੀਆਂ ਉੱਚੀਆਂ ਛੱਲਾਂ ਤੇ ਬੇੜੀ ਇਹ ਡੋਲ ਰਹੀ ਹੈ, ਹੁਣੇ ਗਏ ਤੇ ਹੁਣੇ ਗਏ, ਪਰ ਤੁਸੀਂ ਮੁਸਕਰਾ ਰਹੇ ਹੋ, ਹੱਸ ਰਹੇ ਹੋ, ਐਸਾ ਕਿਉਂ? ਉਹਨੇ ਮਿਆਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ, ਤੇ ਜੈਸੇ ਗਰਦਨ ਤੇ ਰੱਖੀ ਉਹ ਹੱਸਣ ਲੱਗ ਪਈ, ਮੁਸਕਰਾਉਣ ਲੱਗ ਪਈ। ਤੇ ਪਤੀ ਕਹਿਣ ਲੱਗਾ, ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ, ਤੂੰ ਹੱਸਦੀ ਹੈ? ਆਖਣ ਲੱਗੀ, ਹਾਂ, ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥ 'ਚ ਹੈ, ਕੋਈ ਡਰ ਨਹੀਂ, ਤੇਰੇ ਹੱਥ 'ਚ, ਕਿਉਂਕਿ ਤੇਰੇ ਹੱਥ 'ਚ ਹੈ, ਖੁਸ਼ੀ ਹੈ, ਪ੍ਰਸੰਨਤਾ ਹੈ। ਤੇ ਪਤੀ ਕਹਿਣ ਲੱਗਾ, ਮੇਰੇ ਹੱਥ ਦੇ 'ਚ ਕਿਰਪਾਨ ਹੈ, ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ, ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ, ਤੂੰ ਮੁਸਕਰਾ ਰਹੀ ਹੈ। ਇਹ ਜਿਹੜਾ ਤੂਫਾਨ ਹੈ ਨਾ, ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ, ਪਰਮਾਤਮਾ ਦੇ ਹੱਥਾਂ 'ਚ ਦਿਖਾਈ ਦੇ ਰਿਹਾ। ਤੈਨੂੰ ਮੈਂ ਚੰਗਾ ਲੱਗਦਾ, ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ, ਮੈਨੂੰ ਰੱਬ ਚੰਗਾ ਲੱਗਦਾ, ਉਹਦਾ ਤੂਫਾਨ ਵੀ ਚੰਗਾ ਲੱਗਿਆ। ਇਹ ਉਹਦੇ ਹੁਕਮ 'ਚ ਹੈ, ਉਹਦੇ ਹੱਥਾਂ 'ਚ ਹੈ। ਸਮਝ ਆ ਗਈ। ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ, ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ, ਹੁਕਮ ਹੈ ਅਕਾਲ ਪੁਰਖ ਦਾ, ਉਸ ਤੋਂ ਆਇਆ ਹੈ। ਤੇ ਜੈਸੇ ਖਿੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਂਦਾ ਹੈ, ਦੁੱਖ ਦੁੱਖ ਨਹੀਂ ਰਹਿੰਦਾ, ਸੁੱਖ ਦੇ ਚ ਬਦਲ ਜਾਂਦਾ ਹੈ। ਦੁੱਖ ਖੇੜਾ ਹੋ ਜਾਂਦਾ ਹੈ, ਦੁੱਖ ਮਸਤੀ ਹੋ ਜਾਂਦਾ ਹੈ, ਦੁੱਖ ਸਰੂਰ ਹੋ ਜਾਂਦਾ ਹੈ। ਤੋ ਸਾਹਿਬ ਕਹਿੰਦੇ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਇਸ ਹੁਕਮ ਦੀ ਪਹਿਚਾਣ ਜਿਸ ਨੂੰ ਹੈ, ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਛ ਹਾਂ, ਇਹ ਆਨੰਦ ਮੇਰੇ ਕੋਲ ਹੈ, ਇਹ ਖੁਸ਼ੀਆਂ ਮੇਰੇ ਕੋਲ ਨੇ, ਮੈਂ ਵੀ ਕੁਛ ਹਾਂ। ਹੁਕਮ ਦੀ ਸਮਝ ਆਂਦਿਆਂ ਉਸ ਨੂੰ ਪਤਾ ਚੱਲੇਗਾ ਕਿ ਖੁੱਲ੍ਹ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੀ ਵੀ ਤੇ ਦੁੱਖ ਪ੍ਰਾਪਤ ਕਰਨ ਦੀ, ਤਾਂ ਖੁੱਲ੍ਹ ਤੇ ਉਸ ਦੀ ਦਿੱਤੀ ਹੋਈ ਹੈ, ਤਾਂ ਧੰਨਵਾਦ ਪੈਦਾ ਹੋਵੇਗਾ, ਹੰਕਾਰ ਨਹੀਂ, ਸ਼ੁਕਰਾਨਾ ਪੈਦਾ ਹੋਵੇਗਾ, ਹਉਮੈ ਨਹੀਂ।